ਦੀ ਮੈਂਬਰ ਪੰਚਾਇਤ, ਇਹਨਾਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਦੀ ਵੱਜੀ ਤੇਗ ਨੂੰ ਹੁਣ ਕਿਹੜਾ ਰੋਕੇ? ਰਣ ਵਿੱਚ ਵੇਖੇ ਬਰਕਦੇ ਕਈ ਗੱਭਰੂ ਫੋਕੇ। ਤੇਗਾਂ ਮਾਰੇ
ਨਹਾਤਿਆਂ ਧੋਤਿਆਂ ਤੇ ਨਾ ਜੰਗਲੀ ਧੱਕੇ ਖਾਇਆ, ਬੁੱਲ੍ਹੇ ਸ਼ਾਹ ਰੱਬ ਮਿਲਦਾ ਤੈਨੂੰ।
ਸਿੰਘ ਜੀ, ਸਾਡੀ ਨਿਊਜ਼ ਸਾਰੀ ਲੱਗੀ ਹੈ, ਉਹ ਵੀ ਪਹੁੰਚਿਆ, ਮੈਂ ਧੰਨਵਾਦ ਕਰਦਾ। ਸੂਬੇਦਾਰ ਸੁਖਦੇਵ ਸਿੰਘ ਜੀ, ਸਤਨਾਮ ਸਿੰਘ ਜੀ, ਜਗਦੀਪ ਸਿੰਘ ਜੀ।
ਕਰਦੇ ਸੀ ਕਿ ਅਕਾਲੀ ਦਲ ਸਿੱਧੀਆਂ ਪਾਰਲੀਮੈਂਟ ਦੀਆਂ ਚੋਣਾਂ ਲੜੇ ਔਰ ਭਾਈਵਾਲੀ ਜਿਹੜੀ ਆ ਉਹ ਕਿਸੇ ਦੇ ਨਾਲ ਨਾ ਪਾਵੇ। ਸੋ ਅੱਜ ਤੁਹਾਡੀ ਆਸ ਤੇ ਉਮੀਦ ਉਹ ਪੂਰੀ ਹੋਈ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ,
ਕਾਮਯਾਬ ਕਰੋ। ਬਹੁਤ ਚਿਰ ਬਾਅਦ ਅਸੀਂ ਤਕੜੀ ਚੋਣ ਨਿਸ਼ਾਨ ਲੋਕ ਸਭਾ ਦਾ ਸਾਨੂੰ ਮਿਲਿਆ ਹੈ ਆਪਣਾ ਚੋਣ ਨਿਸ਼ਾਨ। ਭਾਜਪਾ ਦੇ ਭੁਲੇਖੇ ਨਿਕਲ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਕੁਲਵੰਤ ਸਿੰਘ ਚੀਮਾ ਸਾਹਿਬ।
ਤੁਹਾਡਾ ਛੋਟਾ ਵੀਰ ਦਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਲਕੇ ਹਨ। ਬਹੁਤ ਜ਼ਿਆਦੀਆਂ ਰਿਸ਼ਤੇਦਾਰੀਆਂ ਤੇ ਸਾਂਝਾਂ ਸਾਡੇ ਇਲਾਕੇ ਦੀਆਂ ਹਨ।
ਦਵਾ ਕੇ ਭੇਜਣਾ ਹੈ ਕਿ ਸ਼੍ਰੀ ਹਰਗੋਬਿੰਦਪੁਰ ਹਲਕਾ ਜਿਹੜਾ ਪੂਰੇ ਹੁਸ਼ਿਆਰਪੁਰ ਚੋਂ ਪਹਿਲੇ ਨੰਬਰ। ਸੋ ਨਿਹਾਲ। ਮੈਂ ਜੈਕਾਰਾ ਲਾਵਾਂਗਾ, ਤੁਸੀਂ ਹੱਥ ਕਰਕੇ ਜਵਾਬ ਦੇਣਾ, ਫਿਰ ਮੇਰੀ ਫਤਿਹ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮਜੀਠੀਆ ਸਾਹਿਬ।
ਤੁਹਾਡੇ ਹਲਕੇ ਦੇ ਇੰਚਾਰਜ ਸਰਦਾਰ ਰਾਜਨਦੀਪ ਸਿੰਘ ਜੀ, ਮਾਹਲ ਸਾਹਿਬ ਕਾਦੀਆਂ ਦੇ ਇੰਚਾਰਜ।
ਆਦਮੀ ਪਾਰਟੀ ਛੱਡ ਕੇ ਤੇ ਇਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ।
ਬੋਲੇ ਸੋ ਨਿਹਾਲ।
ਸਾਡਾ ਛੋਟਾ ਵੀਰ ਮਨਜੋਤ ਬਲਵਿੰਦਰ ਸਿੰਘ, ਬਲਾਕ ਪ੍ਰਧਾਨ ਕਾਂਗਰਸ, ਉਹ ਛੱਡ ਕੇ ਸਾਡੇ ਕੋਲ ਆਏ ਨੇ।
ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ। ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਵੱਖ-ਵੱਖ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਰਾਸ਼ਟਰਪਤੀ ਹੋਵੇ, ਕੀ ਉਹਨੂੰ ਉਦੋਂ ਅਪਮਾਨਿਤ ਕਰਨ ਦਾ ਅਧਿਕਾਰ ਹੈ ਕਿ ਨਹੀਂ ਹੈ? ਦੱਸੋ। ਅਪਮਾਨਿਤ ਕਰਨ ਦਾ ਅਧਿਕਾਰ ਹੈ ਕਿ ਨਹੀਂ ਹੈ? ਦੱਸੋ ਖੁੱਲ੍ਹ ਕੇ। ਸਾਧ ਸੰਗਤ ਜੀ, ਫਿਰ ਮੈਂ ਪੁੱਛਣਾ ਚਾਹੁੰਦਾ, ਅੱਜ ਜਲੰਧਰ ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਦੋਂ ਮੁੱਖ ਮੰਤਰੀ ਪੰਜਾਬ ਵਾਲੀਬਾਲ ਖੇਡਣ ਲੱਗਿਆ ਤੇ ਆਪ ਦੀ ਦਸਤਾਰ ਨੂੰ ਇਸ ਤਰ੍ਹਾਂ ਲਾ ਕੇ ਗਨਮੈਨ ਦੇ ਹਵਾਲੇ ਕਰਤੀ ਜਿਵੇਂ ਕੋਈ ਟੋਪੀ ਪਾਈ ਸੀ, ਔਰ ਮੁੜ ਕੇ ਆਪਦੇ ਵਾਲਾਂ 'ਚ ਇਸ ਤਰ੍ਹਾਂ ਹੱਥ ਫੇਰਦਾ ਸੀ ਜਿਵੇਂ ਸਲਮਾਨ ਖਾਨ ਦਾ ਇਹ ਵੱਡਾ ਭਰਾ ਇੱਥੇ ਤੁਰਿਆ ਫਿਰਦਾ। ਕੀ ਇਸ ਬਦਲਾਅ ਲਈ ਵੋਟਾਂ ਪਾਈਆਂ ਸੀ? ਆ ਹੁਣ ਅੱਜ ਫੋਟੋ ਹੁਣ ਆਈ ਹੈ ਬਠਿੰਡੇ ਤੋਂ, ਜਿੱਥੇ ਕਹਿੰਦਾ ਗਰਮੀ ਬੜੀ ਹੈ, ਪਹਿਲਾਂ ਪਾਣੀ ਦਾ ਬੋਤਲ ਮੂੰਹ ਨੂੰ ਲਾਈ, ਫਿਰ ਉਹ ਜੂਠਾ ਪਾਣੀ ਆਪਦੇ ਸਿਰ 'ਚ ਪਾ ਲਿਆ। ਕਿ ਇਸ ਦਸਤਾਰ, ਇਸ ਬਦਲਾਵ ਲਈ ਵੋਟਾਂ ਪਾਈਆਂ ਸੀ? ਮੇਰੀ ਤਾਂ ਇਹੀ ਬੇਨਤੀ ਹੋਊਗੀ ਕਿ ਜਿੱਥੇ ਸਟਾਰ ਕੰਪੇਨਰ ਕਟਾਰੂ ਚੱਕ ਜਾਂ ਬਲਕੌਰ ਸਿੰਘ ਜਾਣਗੇ, ਬਲਕਾਰ ਸਿੰਘ, ਆਪ ਦੀ ਜਾਨ ਬਚਾ ਲਿਓ, ਅੱਗੇ ਰੱਬ ਰਾਖਾ। ਮੈਂ ਤਾਂ ਬੇਨਤੀ ਕਰ ਸਕਦਾ, ਬਾਕੀ ਲੋਕ ਸਿਆਣੇ ਨੇ ਜੀ। ਅੱਗੇ ਜਿਨ੍ਹਾਂ ਲੋਕਾਂ ਦੀ ਵੀਡੀਓਜ਼ ਇਹੋ ਜਿਹੀਆਂ ਆਈਆਂ ਨੇ, ਜਿਨ੍ਹਾਂ ਨੇ ਦੇਸ਼ ਨੂੰ ਕੀ, ਪੰਜਾਬ ਨੂੰ ਇਕੱਲੇ ਨੂੰ ਕੀ, ਦੇਸ਼ ਨੂੰ, ਇਨਸਾਨੀਅਤ ਨੂੰ ਸ਼ਰਮਸਾਰ ਕੀਤਾ, ਅੱਜ ਉਹ ਹਲੇ ਵੀ ਕੈਬਨਿਟ ਦੇ ਵਜ਼ੀਰ ਬਣੇ ਬੈਠੇ ਆ। ਇਹ ਸਾਫ਼ ਸੰਕੇਤ ਹੈ ਕਿ ਆਪ ਦੀ ਸੋਚ, ਆਪ ਦੇ ਬਦਲਾਵ ਦਾ ਅਸਲ ਮਕਸਦ ਕੀ ਹੈ। ਲੋਕਾਂ ਦੇ ਤਾਂ ਨਾ ਰੋਜ਼ਗਾਰ ਮਿਲਦਾ, ਨਾ ਲੋਕਾਂ ਦੇ ਕਰਜ਼ੇ ਮਾਫ ਹੋਏ, ਨਾ ਧੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਿਲਿਆ। ਅੱਜ ਕੱਲ੍ਹ ਕੱਲੇ ਕੱਲੇ ਘਰ 'ਚ ਜੇ ਚਾਰ ਧੀਆਂ ਭੈਣਾਂ ਨੇ ਜਾਂ ਪੰਜ ਨੇ, 1,04,000 ਰੁਪਏ ਤੋਂ 1,30,000 ਰੁਪਈਆ ਆਪ ਵੱਲੋਂ ਬਕਾਇਆ ਹੈ ਪਿਛਲੇ 2 ਸਾਲਾਂ ਦਾ। ਅੱਗੇ ਆਉਣ ਵਾਲੇ ਸਮੇਂ ਦਾ ਛੱਡੋ। 51,000 ਸ਼ਗਨ ਨਹੀਂ ਦਿੱਤਾ, ਆਟੇ ਦਾਲ ਦੇ ਕਾਰਡ ਕੱਢਤੇ, ਜਿਹੜਾ 20,000 ਕਹਿੰਦੇ ਸੀ ਮੁਆਵਜ਼ਾ ਦੇਵਾਂਗੇ ਜੇ ਫਸਲ ਦਾ ਖਰਾਬਾ ਹੋਇਆ, ਗਿਰਦਾਵਰੀ ਮਗਰੋਂ ਹੋਊਗੀ, ਉਹ ਨਹੀਂ ਦਿੱਤਾ। ਅਨਮੋਲ ਗਗਨ ਮਾਨ ਕਹਿੰਦੀ ਸੀ ਐਂ ਦਵਾਂਗੇ ਐਮਐਸਪੀ, ਨਾ ਉਹ ਐਮਐਸਪੀ ਦਿੱਤੀ। ਜਿਹੜਾ ਲਾਲਜੀਤ ਭੁੱਲਰ ਆ, ਉਹ ਭਾਈਚਾਰਿਆਂ ਨੂੰ, ਸੁਨਿਆਰੇ ਰਾਮਗੜ੍ਹੀਏ ਭਾਈਚਾਰੇ ਨੂੰ ਗਾਲਾਂ ਕੱਢੇ, ਉਹਨਾਂ ਦੇ ਖਿਲਾਫ ਪਰਚਾ ਨਾ ਦਰਜ ਹੋਵੇ, ਉਹ ਤੇ ਐਕਸ਼ਨ ਨਾ ਹੋਵੇ, ਉਹਨੂੰ ਵਜ਼ੀਰੀ ਨਾਲ ਔਰ ਟਿਕਟ ਨਾਲ ਨਵਾਜ਼ਤਾ ਜਾਵੇ। ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਨਹੀਂ ਦਿੱਤੀਆਂ। ਭਗਵੰਤ ਮਾਨ ਸ਼ਰਾਬ ਪੀ ਕੇ ਤਖਤ ਸਾਹਿਬ 'ਚ ਜਾਵੇ, ਪਾਰਲੀਮੈਂਟ 'ਚ ਜਾਵੇ, ਜਹਾਜ਼ ਤੋਂ ਚੜ੍ਹਨ ਤੋਂ ਲਾਹਤਾ ਜਾਵੇ, ਇਸ ਬਦਲਾਵ ਲਈ ਵੋਟਾਂ ਨਹੀਂ ਪਾਈਆਂ ਸਨ। ਮਾਂ ਦੀਆਂ ਝੂਠੀਆਂ ਸਹੁੰਆਂ ਖਾਵੇ, ਦਸਤਾਰ ਨੂੰ, ਗੁਰੂ ਦੀ ਬਖਸ਼ੀ ਹੋਈ ਦਸਤਾਰ ਦੀ ਬੇਅਦਬੀ ਕਰੇ, ਜੂਠਾ ਪਾਣੀ ਪਾਵੇ, ਉਹਨੂੰ ਟੋਪੀ ਵਾਂਗੂ ਵਰਤੇ, ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਸਨ। ਭਾਜਪਾ ਜਿਹੜੀ ਅੰਨਦਾਤਾ ਹੈ, ਦੇਸ਼ ਨੂੰ ਫੂਡ ਸਿਕਿਉਰਿਟੀ ਦਿੰਦੀ ਹੈ, ਦੇਸ਼ ਨੂੰ ਨੈਸ਼ਨਲ ਸਿਕਿਉਰਿਟੀ ਪੰਜਾਬੀ ਦਿੰਦੇ ਆ, ਉਹਨਾਂ ਪੰਜਾਬੀਆਂ ਨੂੰ ਆਪਦੀ ਰਾਜਧਾਨੀ, ਜਿਹੜੀ ਰਾਜਧਾਨੀ ਹੈ ਹੀ ਇਹਨਾਂ ਕਰਕੇ ਮਹਿਫੂਜ਼, ਉੱਥੇ ਰਾਜਧਾਨੀ ਤੇ ਨਹੀਂ ਜਾਣ ਦਿੰਦੇ, ਤੇ ਫਿਰ ਉਹਨਾਂ ਦਾ ਇੱਥੇ ਆਉਣ ਦਾ ਕੀ ਹੱਕ ਹੈ? ਇਹ ਸਾਰੇ ਮੁੱਦਿਆਂ ਨੂੰ ਲੈ ਕੇ ਔਰ ਮੌਕਾ ਪ੍ਰਸਤ ਲੀਡਰ ਕਰਪਟ ਲੀਡਰ, ਭਗੌੜਾ ਲੀਡਰ, ਜਿਹਦੀ ਇਨਕੁਆਇਰੀ ਕੇਜਰੀਵਾਲ ਤੇ ਭਗਵੰਤ ਮਾਨ ਨੇ ਆਪ ਕੀਤੀ, ਚੱਬੇਵਾਲ ਸਾਹਿਬ, ਉਹ ਜਿਹੜੀਆਂ ਜੰਜੀਰਾਂ ਤੇ ਜਿਹੜੇ ਪੰਡ ਚੱਕੀ ਫਿਰਦਾ ਸੀ, ਉਹਨੂੰ ਮੈਂ ਪੁੱਛਣਾ ਚਾਹੁੰਦਾ, ਕੀ ਹੋ ਗਿਆ ਰਾਤੋਂ ਰਾਤ? ਤੇਰੀ ਜੇਬ ਕਿਹੜੀ ਗਰਮ ਕੀਤੀ ਕਿ ਤੂੰ 2 ਮਿੰਟ 'ਚ ਡਿੱਗ ਗਿਆ? ਜਿਹੜਾ ਬੰਦਾ ਅੱਜ ਅਸੂਲਾਂ ਤੋਂ ਡਿੱਗ ਗਿਆ, ਕਿ ਉਹਨੇ ਦਿੱਲੀ ਦੀ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੇ ਲੋਕਾਂ ਦੀ ਗੱਲ ਕਰ ਸਕਣੀ? ਇਸ ਲਈ ਠੰਡਲ ਸਾਹਿਬ ਤਜਰਬੇਕਾਰ, ਚਾਰ ਵਾਰੀ ਜਿਹੜੇ ਐਮਐਲਏ ਵਜ਼ੀਰ ਰਹਿ ਚੁੱਕੇ ਆ, ਜਿਹੜੇ ਆਪ ਦੇ ਸਟੈਂਡ ਤੇ ਖਲੋਤੇ ਆ। ਹੁਣ ਤਾਂ ਕੋਈ ਤਗੜਾ ਸਟੈਂਡ ਵਾਲਾ ਜਾਵੇ ਤਾਂ ਪੰਜਾਬ ਦੇ ਕਿਸਾਨ ਦੀ, ਖੇਤ ਮਜ਼ਦੂਰ ਦੀ, ਵਪਾਰੀ ਦੀ, ਇੰਡਸਟਰੀ ਦੀ ਗੱਲ ਹੋਣੀ ਆ। ਔਰ ਇਹ ਸਵਾਲ ਪੁੱਛੇ ਜਾਣੇ ਆ ਭਾਜਪਾ ਨੂੰ ਕਿ ਮਹਿੰਗਾਈ ਦਾ ਜਵਾਬ ਦੇ। ਇਹ ਸਵਾਲ ਪੁੱਛੇ ਜਾਣੇ ਕਿ 16 ਲੱਖ ਕਰੋੜ ਜੇ ਪੂੰਜੀਪਤੀਆਂ ਦਾ ਮਾਫ ਹੋ ਗਿਆ ਤੇ ਖੇਤ ਮਜ਼ਦੂਰ, ਐਸਸੀ ਭਾਈਚਾਰੇ, ਕਿਸਾਨਾਂ ਦਾ ਕਿਉਂ ਨਹੀਂ ਕੁਝ ਮਾਫ? ਇਹ ਆਸ ਨਾਲ।
ਅੱਜ ਬੈਨਰ ਦੇ ਉੱਤੇ ਵੀ ਲਿਖਿਆ ਗਿਆ ਨਾ ਦਲ ਬਦਲੂ ਦਾ ਦਾਗਦਾਰ। ਕੀ ਮੰਨਦੇ ਹੋ ਕਿ ਜਿਹੜੇ ਅੱਜ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਤੁਸੀਂ ਗੱਲ ਕਰ ਰਹੇ ਹੋ, ਆਪ ਵਾਲੇ ਕਾਂਗਰਸ 'ਚ, ਕਾਂਗਰਸ ਵਾਲੇ ਆਪ 'ਚ?
ਇਹ ਦੇਖੋ, ਇਹ ਆਪ ਤੇ ਕਾਂਗਰਸ ਦਾ ਤਾਂ ਹੈ ਹੀ ਗੱਠਜੋੜ। ਦੇਸ਼ 'ਚ ਜਾ ਕੇ ਵੋਟਾਂ ਇੱਕ ਦੂਜੇ ਦੀ ਸੁੱਖ ਮੰਗਦੇ ਆ, ਵੋਟਾਂ ਮੰਗਦੇ ਆ। ਤੁਸੀਂ ਮੰਨਦੇ ਹੋ ਕਿ ਕਿਤੇ ਪੰਜਾਬ 'ਚ ਇਹਨਾਂ ਦਾ ਗੱਠਜੋੜ ਨਹੀਂ? ਜਿਹੜਾ ਦੇਸ਼ 'ਚ ਗੱਠਜੋੜ ਚੱਲ ਰਿਹਾ ਹੈ, ਇਹ ਪੰਜਾਬ 'ਚ ਵੀ ਚੱਲ ਰਿਹਾ, ਲੋਕਾਂ ਦੀ ਅੱਖਾਂ 'ਚ ਘੱਟਾ ਪਾ ਰਿਹਾ। ਮਗਰ ਭਗਵੰਤ ਮਾਨ ਨੇ ਦੋ ਗੱਠਜੋੜ ਚਲਾ ਰਿਹਾ। ਦਿਨ 'ਚ ਇਹਦਾ ਆਪ ਨਾਲ ਹੈ, ਕਾਂਗਰਸ ਨਾਲ ਹੈ, ਤੇ ਰਾਤ ਨੂੰ ਇਹਦਾ ਭਾਜਪਾ ਨਾਲ ਹੈ। ਇਹ ਟਾਊਟ ਹੈ ਸਭ ਤੋਂ ਵੱਡਾ ਭਾਜਪਾ ਦਾ। ਜੇ ਨਾ ਹੁੰਦਾ ਤੇ ਸ਼ੁਭਕਰਨ ਦੇ ਗੋਲੀ ਵੱਜਣ ਦਾ ਪਰਚਾ ਦਿੰਦਾ, ਜੇ ਨਾ ਹੁੰਦਾ ਤੇ ਪ੍ਰੀਤਪਾਲ ਦੀ ਜਿਹੜੀਆਂ ਲੱਤਾਂ ਭੰਨੀਆਂ ਸਭ, ਉਸ ਗੱਲ ਦਾ ਪਰਚਾ ਦਿੰਦਾ। ਮਗਰ ਪਰਚਾ ਇਸ ਲਈ ਨਹੀਂ ਦਿੱਤਾ ਕਿਉਂਕਿ ਭਾਜਪਾ ਹੀ ਖੁਸ਼ ਰੱਖਣੀ ਸੀ।
ਹਾਂ, ਬਿਲਕੁਲ। ਇਹ ਤੁਸੀਂ ਸੁਣਿਆ, ਇਹ ਸਨ ਬਿਕਰਮ।